ਅਸੀਂ ਪਹੁੰਚੇ ਹਾਂ ਪਿੰਡ ਪੋਨਾ ਦੇ ਵਿੱਚ, ਜੋ ਕਿ Rajvir Jawanda ਦਾ ਜੱਦੀ ਪਿੰਡ ਹੈ ਤੇ ਇਹ ਘਰ ਜਿੱਥੇ ਅਸੀਂ ਖੜੇ ਹਾਂ, ਇਹ ਘਰ ਵੀ ਉਸ ਦਾ ਹੀ ਹੈ। ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਜੀ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਪਿੰਡ ਦੇ ਵਿੱਚ ਜਦੋਂ Rajvir Jawanda ਦੀ ਮੌਤ ਦੀ ਖਬਰ ਪਹੁੰਚੀ ਤਾਂ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ ਤੇ ਇਸ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਏ ਹੋਏ ਸੀ, ਉਸ ਦੇ ਭੋਗ ਪੈ ਗਏ ਸਨ ਕਿ ਨਹੀਂ? ਸਰਪੰਚ ਸਾਹਿਬ, ਕਿਸ ਤਰ੍ਹਾਂ ਇਹ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਹੁਣ Rajvir Jawanda ਦੀ ਮੌਤ ਤੋਂ ਬਾਅਦ, ਕੀ ਕਹੋਗੇ ਤੁਸੀਂ ਵੀ?
ਗਮਗੀਨ ਮਾਹੌਲ ਬਣ ਗਿਆ, ਸਾਰੇ ਬੜੇ ਸਭ ਨੂੰ ਗਹਿਰਾ ਸਦਮਾ ਲੱਗਿਆ ਅਚਾਨਕ ਇਹ ਖਬਰ ਸੁਣ ਕੇ, ਕਿਉਂਕਿ ਅੱਜ ਉਹਦੀ ਦੇਹ ਅਰੋਗਤਾ ਲਈ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਸੀਗੇ ਤਾਂ ਕਿ ਉਹ ਤੰਦਰੁਸਤ ਹੋਵੇ। ਉਸੇ ਟਾਈਮ ਹੀ ਸਾਨੂੰ ਬਾਅਦ ਦੇ ਵਿੱਚ ਨਾਲ ਹੀ ਨਿਊਜ਼ ਮਿਲ ਗਈ ਬਈ ਉਹ ਅੱਜ ਸਾਨੂੰ ਛੱਡ ਕੇ ਚਲਾ ਗਿਆ।
ਜੀ।
ਉਸੇ ਟਾਈਮ ਹੀ ਗੁਰੂ ਘਰ ਦੇ ਵਿੱਚ ਮਾਹੌਲ ਬੜਾ ਦੁੱਖਦਾਈ ਸੀਗਾ, ਦੇਖਿਆ ਦੇਖਣ ਦੱਸਣਯੋਗ ਨਹੀਂ ਸੀਗਾ ਵੀ ਕਿੰਨੇ ਲੋਕ ਗਹਿਰੇ ਸਦਮੇ ਦੇ ਵਿੱਚ ਸੀਗੇ।
ਜੀ। ਪਿੰਡ ਦੇ ਵਿੱਚ ਬੜਾ ਦੁਆਵਾਂ ਦਾ ਦੌਰ ਵੀ ਚੱਲਿਆ ਸੀ, ਅਰਦਾਸਾਂ ਵੀ ਹੋਈਆਂ ਸੀਗੀਆਂ, ਪਿੰਡ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਰਖਾਏ ਗਏ ਸੀਗੇ ਤੇ ਕਿਸੇ ਵੀ ਦੁਆ ਨੇ, ਅਰਦਾਸ ਨੇ ਜਾਂ ਕੋਈ ਦਵਾਈ ਨੇ ਵੀ ਕੋਈ ਅਸਰ ਨਹੀਂ ਕੀਤਾ ਜੀ।
ਦੇਖੋ ਜੀ, ਉੱਪਰ ਵਾਲੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਆਪਾਂ ਦੁਆਵਾਂ ਹੀ ਕਰ ਸਕਦੇ ਹਾਂ।
ਜੀ।
ਉਹਨੂੰ ਪਤਾ ਕੀ ਕਰਨਾ, ਅਸੀਂ ਦੁਆ ਤੇ ਦੁਆ ਇਹੀ ਕਰ ਸਕਦੇ ਹਾਂ, ਬਾਕੀ ਉੱਪਰ ਵਾਲੇ ਨੇ ਕਰਨਾ। ਕਿਉਂਕਿ ਹਮੇਸ਼ਾ ਜਿੰਨੇ ਵੀ ਤੁਸੀਂ ਕਦੇ ਦੇਖਿਆ ਹੋ ਚੰਗੇ ਬੰਦੇ, ਉਹ ਮਤਲਬ ਛੇਤੀ ਸਾਨੂੰ ਛੱਡ ਕੇ ਚਲੇ ਜਾਂਦੇ ਜਿਹੜਿਆਂ ਦੀ ਸਾਨੂੰ ਲੋੜ ਹੁੰਦੀ ਹੈ।